ਇਜਾਜ਼ਤ ਮਿਲੀ, ਸ਼ੁਰੂਆਤ ਹੋਈ, ਉਹ ਵੀ ਮੈਂ ਸਮਝਦਾ ਦੋ ਗੱਲਾਂ ਹੋਰ ਨਾਲ ਜੁੜਦੀਆਂ। ਜੇ ਮੇਰੇ ਤੋਂ ਬਾਅਦ ਪਿੱਛੇ ਜਿਹੜੇ ਵਿਦਵਾਨ ਬੈਠੇ ਨੇ, ਉਹ ਜ਼ਰੂਰ ਮੈਨੂੰ ਇਸ ਬਾਰੇ ਜ਼ਰੂਰ ਦੱਸਣਗੇ, ਜੇ ਮੈਂ ਕੁਝ ਗਲਤ ਕਹਿੰਦਾ ਹੋਵਾਂ ਤਾਂ ਵੀ, ਤੇ ਜਾਂ ਫਿਰ ਬਹੁਤ ਸੂਝਵਾਨ ਨੇ। ਤੋ ਇਹ ਦੋ ਨੁਕਤੇ ਵੀ ਅਸੀਂ ਨਾਲ ਲੈ ਕੇ ਚੱਲਣੇ ਆ। ਜਦੋਂ ਵੀ ਚੌਰ ਸਾਹਿਬ ਕਰਨਾ ਹੈ, ਮੈਂ ਕਹਿੰਦਾ ਚੌਰ ਸਾਹਿਬ ਦੀ ਜਿਹੜੀ ਸੇਵਾ ਹੈ, ਉਹ ਖਾਸ ਵਿਸ਼ੇਸ਼ ਹੀ ਜਿਹੜਾ ਸੰਪੂਰਨਤਾ ਵਿੱਚ ਹਾਰੀ ਸਾਰੀ ਜਿਹੜਾ ਚੌਰ ਸਾਹਿਬ ਦੀ ਸੇਵਾ ਕਰਦਾ। ਚੌਰ ਸਾਹਿਬ ਦੀ ਸੇਵਾ ਬਹੁਤ ਵੱਡੀ ਸੇਵਾ ਹੈ। ਅਸੀਂ ਜਿਹਨੂੰ ਮਰਜ਼ੀ ਚੌਰ ਫੜਾ ਦਿੰਦੇ ਹਾਂ, ਇਹ ਥੋੜ੍ਹਾ ਜਿਹਾ ਧਿਆਨ ਰੱਖਣ ਵਾਲੀ ਬਾਤ ਹੈ। ਕੁਝ ਗੱਲਾਂ ਅਸੀਂ ਆਪਣੇ ਵੱਡਿਆਂ ਕੋਲ ਸਿੱਖੀਆਂ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਸਮਾਂ ਹੋਰ ਬਹੁਤ ਹੋ ਗਿਆ ਸਮਾਂ, ਤੇ ਇਹ ਗੱਲ ਅਸੀਂ ਕਹੀ ਜਾਣੀ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠਣਾ ਹੈ ਨਾ, ਮੈਂ ਸਿਰਫ ਆਪਣੇ ਨਾਲ ਜੋ ਘਟਨਾ ਮੇਰੇ ਨਾਲ ਵਾਪਰੀ, ਮੈਂ ਉਹ ਰੱਖ ਕੇ ਫਿਰ ਆਨੰਦ ਸਾਹਿਬ ਦਾ ਜਾਪ ਕਰਨਾ ਹੈ, ਜੋ ਮੇਰੇ ਪਿਤਾ ਜੀ ਨੇ ਮੈਨੂੰ ਬਖਸ਼ਿਸ਼ ਕੀਤੀ, ਸੂਝ ਬਖਸ਼ਿਸ਼ ਕੀਤੀ ਹੈ। ਛੋਟੀ ਉਮਰ ਦੇ ਵਿੱਚ ਜਦੋਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਮੇਰੇ ਪਿਤਾ ਜੀ ਨੇ, ਇਹ ਨਹੀਂ ਕਿ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਤਾਬਿਆਂ ਤੇ ਬੈਠ ਜਾਓ, ਨਹੀਂ। ਸਾਨੂੰ ਸਾਡੇ ਪਰਿਵਾਰ ਵਿੱਚੋਂ ਇਹ ਸਿੱਖਿਆ ਮਿਲੀ ਹੈ। ਘਰੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਮੇਰੇ ਪਿਤਾ ਜੀ ਲੈ ਕੇ ਗਏ। ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਸਨਮੁਖ ਕੁਝ ਭੇਟਾ ਰੱਖੀ, ਅਰਦਾਸ ਬੇਨਤੀ ਕੀਤੀ, ਪਾਤਸ਼ਾਹ, ਇਹ ਬੱਚੇ ਨੂੰ ਆਪ ਜੀ ਦੀ ਗੋਦ ਵਿੱਚ ਬਿਠਾਉਣ ਲੱਗੇ, ਆਗਿਆ ਬਖਸ਼ਿਸ਼ ਕਰੋ। ਫਿਰ ਮੈਨੂੰ ਗੁਰੂ ਸਾਹਿਬ ਜੀ ਦੀ ਗੋਦ ਵਿੱਚ ਬਿਠਾਇਆ। ਇਹ ਮੈਂ ਆਪਣੀ ਸੱਚੀ ਘਟਨਾ ਦੱਸ ਰਿਹਾ। ਅੱਜ ਅਸੀਂ ਜਿਹੜਾ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਗੁਰੂ ਸਾਹਿਬ ਦੀ ਤਾਬਿਆਂ ਤੇ ਬਹਿ ਜਾਂਦੇ, ਨਹੀਂ। ਪਹਿਲਾਂ ਗੁਰੂ ਸਾਹਿਬ ਕੋਲੋਂ ਆਗਿਆ ਲੈਣੀ ਚਾਹੀਦੀ, ਪਾਤਸ਼ਾਹ, ਆਪ ਜੀ ਦੀ ਨਿੱਘੀ ਗੋਦ ਵਿੱਚ ਬੈਠਣ ਦੀ ਆਗਿਆ ਬਖਸ਼ਿਸ਼ ਕਰੋ। ਪੂਰਾ ਗੁਰੂ ਸਮਰੱਥ ਗੁਰੂ ਹੈ, ਕੋਈ ਖੇਡ ਨਹੀਂ। ਇਸ ਕਰਕੇ ਕੁਝ ਇਹਨਾਂ ਨੁਕਤਿਆਂ ਨੂੰ ਵੀ ਧਿਆਨ ਵਿੱਚ ਰੱਖਣਾ ਕਰੀਏ। ਆਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਾਗਾਤਮਕ ਬਾਣੀ ਦਾ ਪ੍ਰਵਾਹ ਵਿੱਚ, ਜਿਸ ਰਾਗ ਵਿੱਚ ਪਾਤਸ਼ਾਹ ਜੀ ਨੇ ਰਾਗ ਰਾਮਕਲੀ ਵਿੱਚ ਆਨੰਦ ਸਾਹਿਬ ਦਾ ਸਾਨੂੰ ਬਖਸ਼ਿਸ਼ ਕੀਤਾ ਹੈ ਪਾਠ, ਉਸੇ ਰਾਗ ਵਿੱਚ ਅਸੀਂ ਇਸ ਦਾ ਗਾਇਨ ਕਰਾਂਗੇ। ਬੜੇ ਪਿਆਰ ਸਹਿਤ ਸਰਵਣ ਕਰੋ ਜੀ।